ਮੇਰੀ ਭੈਣੇ, ਮੈਂ ਵੇਖ ਲੈਣਾ, ਮੈਨੂੰ ਨਹੀਂ ਪਤਾ ਲੱਗਾ, ਮੈਂ ਵੇਖ ਲੈਣਾ ਮੈਂ ਜਾ ਕੇ।
ਪਰ ਕੀ ਦਿਲ ਦੀਆਂ ਕਿਸੇ ਨੂੰ ਦੱਸੀਏ ਤੇ ਪਤਾ ਲੱਗਦਾ।
ਸਾਰਾ ਸ਼ਹਿਰ ਹੀ ਆ, ਸਾਰਾ ਤੇਰਾ ਇਲਾਕਾ ਹੀ ਸਾਰਾ ਦੁਖੀ ਹੋਇਆ ਮੇਰੀ ਭੈਣੇ, ਮੈਂ ਵੇਖ ਲੈਣਾ ਮੈਂ ਕੋਈ ਗੱਲ। ਤੁਹਾਡਾ ਲੈ ਇਹਨੇ ਦੋ ਲੱਖ ਰੁਪਈਆ ਆਪਦੇ ਹੱਥੀ ਦੇ ਦਿਓ ਜੀ। ਆਹ ਠੇਕੇਦਾਰ ਸਾਹਿਬ ਨੇ ਕੱਲ ਜਾਂ ਪਰਸੋਂ ਤੁਹਾਡਾ ਕੰਮ ਜਿਹੜਾ ਉਹ ਸ਼ੁਰੂ ਕਰ ਦੇਣਗੇ। ਇਹ ਮੈਂ ਮਾਫੀ ਮੰਗਦਾ, ਮੈਂ ਵੈਸੇ ਮੇਰਾ ਮੇਰੇ ਸਾਹ ਸੱਤ ਨਹੀਂ ਹੈਗੇ ਜਾਣਦੇ, ਮੈਨੂੰ ਕੱਲ ਦਾ ਹੀ ਬੁਖਾਰ ਹੋ ਗਿਆ, ਪਰ ਫਿਰ ਵੀ ਮੈਂ ਤੇਰਾ ਘਰ ਵੇਖ ਕੇ ਜਾਂਦਾ ਵਾਂ। ਰੋ ਨਾ, ਚੱਲਦਾ ਵਾਂ। ਜੋ ਰੋਏਂਗੀ ਤੇ ਫੇਰ ਨਹੀਂ ਜਾਣਾ ਮੈਂ, ਜੇ ਰੋਣਾ ਤੇ ਫੇਰ ਨਹੀਂ ਜਾਣਾ ਮੈਂ।
ਛੱਤਾਂ ਹੀ ਮੇਰੀਆਂ ਵੀ ਸਹੀ ਹੋ ਜਾਣ, ਕੰਧਾਂ ਕੁੰਧਾਂ ਸਹੀ ਹੋ ਜਾਣ, ਮੈਨੂੰ ਹੋਰ ਕੋਈ ਚੀਜ਼ ਨਹੀਂ ਲੋੜ।
ਹਟ ਜਾਏਗੀ ਰੋਣੋਂ ਫਿਰ?
ਫੇਰ ਹਟ।
ਹੈਂ, ਪਤਾ ਨਾ ਤੰਗ ਚੀਜ਼ ਕੀ ਚਾਹੀਦੀ ਆ?
ਕਿਉਂ ਬੱਚਿਆਂ ਨੇ ਤੇ ਰੋਜ਼ ਚੀਜ਼ ਮੰਗ ਹੀ ਲੈਣੀ, ਭਾਵੇਂ ਮਾਂ ਪਿਓ ਕੋ ਭਾਵੇਂ ਹੋਵੇ ਚਾਹੇ ਨਾ ਹੋਵੇ।
ਕੀ ਚਾਹੀਦੀ ਚੀਜ਼? ਲੈਂਟਰ ਪਾ ਦਿੰਨੇ ਤੈਨੂੰ।
ਉਹ ਫਰਸ਼ ਬਹਿ ਗਿਆ ਸੀ ਨਾ, ਥੱਲੇ ਵੜਿਆ ਨਹੀਂ ਜਾਂਦਾ।
ਦੋਸਤੋ, ਮੈਂ ਕੱਲ ਇਸ ਬੱਚੇ ਦੀ, ਇਹਦੇ ਮਦਰ ਦੀ ਕੱਲ ਗੱਲ ਕੀਤੀ ਸੀਗੀ ਵੀ ਇਹਨਾਂ ਨੂੰ ਬਹੁਤ ਜ਼ਿਆਦਾ ਹੈਲਪ ਦੀ ਲੋੜ ਆ। ਘਰ ਦੀਆਂ ਛੱਤਾਂ ਜਿਹੜੀਆਂ ਉਹ ਡਿੱਗਣ ਵਾਲੀਆਂ ਨੇ, ਬਾਰਿਸ਼ ਦੇ ਨਾਲ, ਹੜ੍ਹਾਂ ਦੇ ਨਾਲ ਪੈਲੀ ਵੀ ਖਰਾਬ ਹੋ ਗਈ ਹੈ, ਔਰ ਇੱਕ ਇਹਦੀ ਭੈਣ ਹੈ। ਔਰ ਮੈਂ ਕੱਲ ਵੀ ਇਹਨਾਂ ਨੂੰ ਰੋਂਦੇ ਵੇਖਿਆ ਸੀ ਤੇ ਮੈਂ ਇੱਕੋ ਸ਼ਰਤ ਰੱਖੀ ਸੀ ਵੀ ਰੋਣੋਂ ਹਟ ਜਾਓ ਤੇ ਤੁਹਾਡਾ ਲੈਂਟਰ ਜਿਹੜਾ ਅਸੀਂ ਪਾ ਦਿਆਂਗੇ, ਅਸੀਂ ਕਿਸੇ ਨਾ ਕਿਸੇ ਨੂੰ ਲੈ ਕੇ ਆਵਾਂਗੇ। ਤੇ ਕੱਲ ਜਦੋਂ ਵੀਡੀਓ ਦੇਖੀ ਹੈ ਤੇ ਅਮਨ ਹੈ ਮੇਰਾ ਦੋਸਤ, ਇਹਦੇ ਗ੍ਰੈਕੋ ਰੈਸਟੋਰੈਂਟ, ਇਹਦਾ ਇੱਕ ਪਾਰਟਨਰ ਹੈ ਜਲੰਧਰ ਦੇ ਵਿੱਚ, ਤੇਜਿੰਦਰ ਭਾਜੀ ਉਹਨਾਂ ਦਾ ਨਾਂ। ਉਹਨਾਂ ਨੇ ਆਪਣੇ ਪਿਤਾ ਜੀ ਨੂੰ ਭੇਜਿਆ ਅੱਜ ਵੀ ਇਹਨਾਂ ਦੇ ਲੈਂਟਰ ਦੀ ਜਿਹੜੀ ਜ਼ਿੰਮੇਵਾਰੀ ਚੁੱਕ ਲਈ ਜਾਵੇ। ਸਾਰ ਸੁਰਿੰਦਰਪਾਲ ਸਿੰਘ ਨੇਵੀ ਦੇ ਵਿੱਚੋਂ ਰਿਟਾਇਰ ਹੋ। ਮਤਲਬ ਅੱਜ ਵੇਖਣ ਵਾਲਾ ਸੀਗਾ ਵੀ ਜਿੱਥੇ ਲੈਣ ਵਾਲੇ ਰੋਣ ਡਏ ਸੀ, ਉੱਥੇ ਦੇਣ ਵਾਲੇ ਦੀਆਂ ਅੱਖਾਂ ਦੇ ਵਿੱਚ ਵੀ ਪਾਣੀ ਸੀਗਾ ਵੀ ਹਾਲਾਤ ਵਾਕਿਆ ਹੀ ਇਹੋ ਜਿਹੇ ਬੱਤਰ ਨੇ। ਔਰ ਮੈਂ ਕੁਝ ਗੱਲਾਂ ਨਾ ਕਲੀਅਰ ਕਰਨੀਆਂ ਚਾਹੁੰਦਾ। ਸਾਨੂੰ ਬਹੁਤ ਬਹੁਤ ਸਾਰੇ ਫੋਨ ਆਉਂਦੇ ਨੇ, ਸਾਨੂੰ ਮੇਰੀ ਬੇਨਤੀ ਹੈ ਵੀ ਸਾਨੂੰ ਇਹੋ ਜਿਹੀਆਂ ਗੱਲਾਂ ਨਾ ਕੀਤੀਆਂ ਜਾਣ ਕਿ ਫਲਾਣਾ ਰਾ ਸਿੱਖ ਸੀ ਉਹਦੀ ਮਦਦ ਕਰ ਆਏ, ਉਹ ਜ਼ਿਮੀਂਦਾਰ ਦੀ ਨਹੀਂ ਤੁਸੀਂ ਕਰਦੇ, ਫਲਾਣੇ ਦੀ ਨਹੀਂ ਕਰਦੇ। ਅਸੀਂ ਮਦਦ ਜਿਹੜੀ ਹਾਲਾਤ ਵੇਖ ਕੇ ਕਰਦੇ ਹਾਂ, ਨਾ ਕਿ ਕਿਸੇ ਦੀ ਜਾਤ, ਕਿਸੇ ਦਾ ਧਰਮ ਵੇਖ ਕੇ। ਅਸੀਂ ਇੱਕ ਪਿੰਡ ਦੇ ਵਿੱਚ ਜਿਹੜੀ ਪੈਲੀ ਉਹ ਬੀਜਣ ਜਾ ਰਹੇ, ਮੇਰੇ ਖਿਆਲ ਦਸ ਕੁ ਲੱਖ ਰੁਪਈਏ ਦਾ ਖਰਚਾ, ਕੱਲ੍ਹ ਉਹਦੀ ਪੇਮੈਂਟ ਕਰ ਦਿੱਤੀ ਹੈ। ਇੱਕ ਦੋ ਦਿਨ ਦੇ ਵਿੱਚ ਡਾਇਆ ਵੀ ਆ ਜਾਊਗੀ, ਹੋਰ ਸਮਾਨ ਵੀ ਆ ਜਾਣਾ, ਡੀਜ਼ਲ ਵੀ ਆ ਜਾਣਾ, ਬੀਜ ਵੀ ਆ ਜਾਣਾ। ਉਹ ਜਿਹੜਾ ਉੱਥੇ ਆ ਉਹ ਵੀ ਅਸੀਂ ਅਸੀਂ ਇਹ ਤਾਂ ਨਹੀਂ ਵੇਖਿਆ ਵੀ ਕੌਣ ਰਾ ਸਿੱਖ ਆ ਤੇ ਕੌਣ ਜ਼ਿਮੀਂਦਾਰ ਆ। ਸੋ ਸਾਨੂੰ ਇਹੋ ਜਿਹੀਆਂ ਗੱਲਾਂ ਨਾ ਕੀਤੀਆਂ ਜਾਣ, ਮੇਰੀ ਬੇਨਤੀ ਆ ਤੁਹਾਡੇ ਅੱਗੇ। ਫਿਰ ਸਾਡਾ ਦਿਲ ਦੁਖਦਾ ਜਦੋਂ ਹੜ੍ਹਾਂ ਨੇ ਕੁਝ ਨਹੀਂ ਵੇਖਿਆ, ਰੋੜਨ ਲੱਗਿਆ ਕਿਸੇ ਨੂੰ ਵੀ ਕੋਈ ਮਜ਼੍ਹਬੀ ਸਿੰਘ ਆ, ਕੋਈ ਜੱਟ ਆ, ਕੋਈ ਰਾ ਸਿੱਖ ਆ, ਤੇ ਫਿਰ ਸਾਡਾ ਵੀ ਵੇਖਣਾ ਨਹੀਂ ਬਣਦਾ। ਕੱਲ ਜਦੋਂ ਇਹਨਾਂ ਦਾ ਦੇਖਿਆ ਸੀ ਤੇ ਇਹਦਾ ਪੂਰਾ ਐਸਟੀਮੇਟ ਜਿਹੜਾ ਲਵਾਇਆ ਗਿਆ ਉਹ ਦੋ ਲੱਖ ਰੁਪਈਏ ਦੇ ਕਰੀਬ ਜਿਹੜਾ ਬਣਦਾ ਸੀ, ਦੋ ਲੱਖ ਚਾਹੇ ਦੋ ਹੋ ਜੇ ਚਾਹੇ ਸਵਾ ਦੋ ਹੋ ਜੇ। ਔਰ ਅਸੀਂ ਜ਼ਿੰਮੇਵਾਰੀ ਲੈ ਲਈ ਵੀ ਤੁਹਾਡਾ ਲੈਂਟਰ ਪਾ ਦਿੱਤਾ ਜਾਊਗਾ। ਔਰ ਅੰਕਲ ਨਾਲ ਹੀ ਇਹਨੂੰ ਇਹਨਾਂ ਦੇ ਬੇਟੇ ਦੇ ਦੋਸਤ ਨੇ, ਉਹਨਾਂ ਨੂੰ ਨਾਲ ਲੈ ਕੇ ਆਏ ਨੇ।
ਉਹਨਾਂ ਦਾ ਬਿਲਡਿੰਗ ਮਟੀਰੀਅਲ ਦਾ ਕੰਮ ਹੈ, ਉਹਨਾਂ ਨੇ ਜ਼ਿੰਮੇਵਾਰੀ ਲੈ ਲਈ। ਦੋ ਲੱਖ ਰੁਪਈਆ ਉਹਨਾਂ ਨੂੰ ਹੁਣੇ ਜਿਹੜਾ ਉਹ ਫੜਾ ਦੇਣ ਲੱਗੇ ਆ। ਤੁਹਾਡੇ ਪੈਸੇ ਇਹਨਾਂ ਨੂੰ ਇਸ ਕਰਕੇ ਫੜਾਏ ਆ ਵੀ ਤੁਹਾਡੇ ਲੈਣੇ ਦੇਣੇ ਦੇ ਵਿੱਚ ਗਰੀਬ ਉਹ ਆੜ੍ਹਤੀਏ ਕੋਲ ਪੈਸੇ ਫੜੇ ਹੋਣਗੇ, ਪੈਸੇ ਤੁਹਾਡੇ ਕੋਲ ਲੈ ਨਾ ਜਾਵੇ। ਇਹ ਹੁਣ ਦੋ ਲੱਖ ਜੇ ਸਵਾ ਦੋ ਲੱਖ ਜੇ ਤੁਹਾਡਾ ਜਿਹੜਾ ਲੈਂਟਰ ਪਾ ਦਿੱਤਾ ਜਾਊਗਾ। ਔਰ ਮਾਤਾ ਜੀ, ਤੁਸੀਂ ਮੇਰੇ ਨਾਲ ਕੱਲ ਮੇਰੀ ਭੈਣ ਇੱਕ ਤੂੰ ਮੇਰੇ ਨਾਲ ਵਾਅਦਾ ਕੀਤਾ ਸੀ ਮੈਂ ਰੋਊਂਗੀ ਨਹੀਂ ਜੇ ਤੂੰ ਆ ਜਾਏਗਾ ਪੈਸੇ ਦੇਣ, ਫਿਰ ਅੱਜ ਕਿਉਂ ਰੋਣ ਡਈ ਆ? ਫਿਰ ਅੱਜ ਰੋਣ ਵਾਲੀ ਕਿਹੜੀ ਗੱਲ ਆ? ਅਸੀਂ ਇਹਨਾਂ ਲਈ ਸਮਾਨ ਵੀ ਲੈ ਆਏ ਆ, ਦੋ ਤਿੰਨ ਮਹੀਨੇ ਦਾ ਰਾਸ਼ਨ ਹੈ, ਹੋਰ ਚਾਹੀਦਾ ਹੋਊਗਾ ਹੋਰ ਦੇ ਦਾਂਗੇ। ਕੋਈ ਫੀਡ ਹੈ ਜਿਹੜੀ ਮਤਲਬ ਡੰਗਰਾਂ ਦਾ ਚਾਰਾ, ਉਹ ਵੀ ਅਸੀਂ ਬਲਕ ਦੇ ਵਿੱਚ ਲੈਣ ਦਾ ਵੀ ਦੋ ਤਿੰਨ ਮਹੀਨੇ ਜੇ ਪੰਦਰਾਂ ਵੀਹ ਦਿਨ ਮਹੀਨਾ ਘਰ ਦਾ ਕਿੰਨਾ ਕੰਮ ਚੱਲੂ ਰਾਵਲ ਸਾਹਿਬ?
ਦਸ ਦਿਨ ਦਾ ਕੰਮ ਹੈਗਾ।
ਦਸ ਦਿਨ ਦਾ ਕੰਮ ਆ ਵੀ ਘਰ 'ਚ ਫਿਰ ਰੋਟੀ ਪਾਣੀ ਦੀ ਟੈਨਸ਼ਨ ਨਾ ਹੋਵੇ। ਔਰ ਇੱਥੇ ਜਦੋਂ ਮੈਂ ਆਇਆ ਤੇ ਉਹ ਇੱਕ ਹੋਰ ਆ ਛੋਟੀ ਭੈਣ, ਉਹ ਵੀ ਭੁੱਬਾ ਮਾਰ ਕੇ ਰੋਣ ਡਈ ਸੀ। ਕੀ ਨਾਂ ਤੇਰਾ?
ਮਨਜੀਤ।
ਹੈਂ?
ਮਨਜੀਤ।
ਮਤਲਬ ਇੱਥੇ ਲੋੜਾਂ ਤੇ ਘਰ ਘਰ ਦੀਆਂ ਨੇ ਤੇ ਘਰ ਘਰ ਨੂੰ ਮੇਰੇ ਇਕੱਲੇ ਕੋਲੋਂ ਨਹੀਂ ਸਰ ਸਕਦਾ। ਅਸੀਂ ਫਿਰ ਵੀ ਉਹਦਾ ਘਰ ਵੇਖਣ ਚੱਲੇ ਆ। ਕੱਲ ਫਿਰ ਕਿਸੇ ਨੂੰ ਬੇਨਤੀ ਕਰਾਂਗੇ ਵੀ ਜੇ ਇਹਦੀ ਕੋਈ ਲੋੜ ਪੂਰੀ ਹੋ ਸਕਦੀ। ਇਹਦਾ ਬੇਟਾ ਇੱਕ ਪਲੱਸ ਟੂ ਦੇ ਵਿੱਚ ਹੈ, ਹਸਬੈਂਡ ਇਹਦਾ ਮੇਰਾ ਖਿਆਲ ਛੇ ਹਜ਼ਾਰ ਰੁਪਈਏ ਮਹੀਨੇ ਦੇ ਉੱਤੇ ਕਿਸੇ ਗੱਤਾ ਫੈਕਟਰੀ 'ਚ ਕੰਮ ਕਰਦਾ। ਔਰ ਕਿੰਨੀ ਕਿੱਲਾ ਕੁ ਪੈਲੀ ਦਾਦੇ ਕੋਲ ਆ? ਦੋ ਕਿੱਲੇ, ਦੋ ਕੁ ਕਿੱਲੇ ਦਾਦੇ ਕੋਲ ਪੈਲੀ ਆ। ਔਰ ਘਰ ਦੀ ਛੱਤ ਚੋਂਦੀ ਆ ਕਿ ਡਿੱਗ ਪਈ ਆ?
ਚੋਂਦੀ ਆ।
ਚੋਂਦੀ ਆ। ਅਸੀਂ ਹੁਣ ਇਹਦੇ ਵੱਲ ਵੀ ਵੇਖਣ ਚੱਲੇ ਆ ਵੀ ਜਿੱਥੇ ਸਾਡੇ ਕੋਲ ਸਰਦਾ ਅਸੀਂ ਕਰਨ ਦੀ ਕੋਸ਼ਿਸ਼ ਕਰਦੇ ਆ, ਪਰ ਸਾਰਿਆਂ ਨੂੰ ਰਲ ਮਿਲ ਕੇ ਜਿਹੜਾ ਉਹ ਚੱਲਣਾ ਪਊਗਾ। ਦੂਜੀ ਚੀਜ਼ ਕਿ ਸਰਕਾਰੀ ਸਹਾਇਤਾ ਸਾਰੀ ਦੁਨੀਆ ਨੂੰ ਲੱਗਦਾ ਵੀ ਬਹੁਤ ਆਉਣੀ ਹੈ, ਲੋੜ ਤੇ ਹੋਣਾ, ਕਦੋਂ ਮੁਆਵਜ਼ਾ ਮਿਲਣਾ, ਕਦੋਂ ਸਰਵੇ ਹੋਣੇ ਆ, ਓਨਾ ਚਿਰ ਲੋਕ ਬਿਨਾਂ ਛੱਤਾਂ ਤੋਂ ਰਹਿਣਗੇ, ਬਿਨਾਂ ਰੋਟੀ ਪਾਣੀ ਤੋਂ ਰਹਿਣਗੇ, ਫਸਲ ਨਹੀਂ ਬੀਜਣਗੇ, ਕਰਨਗੇ ਕੀ? ਮਤਲਬ ਇਹਨਾਂ ਚੀਜ਼ਾਂ ਦੇ ਵਿੱਚ ਵੀ ਤੇਜ਼ੀ ਲਿਆਉਣ ਦੀ ਲੋੜ ਹੈ ਤੇ ਛੱਤਾਂ ਦੀ ਹੁਣ ਲੋੜ ਹੈ। ਔਰ ਮੇਰਾ ਇੱਕ ਮੈਂ ਫਿਰ ਕਹਿੰਦਾ ਮੇਰਾ ਚੈਲੰਜ ਹੈ ਕਿ ਜਿਸ ਹਿਸਾਬ ਨਾਲ ਬਾਲੇ ਪਏ ਨੇ, ਸਰਕਾਰ ਇਹਨੂੰ ਮੁਆਵਜ਼ੇ ਦੇ ਵਿੱਚ ਲਿਆ ਹੀ ਨਹੀਂ ਸਕਦੀ, ਕਿਉਂਕਿ ਉਹਨਾਂ ਨੂੰ ਚਾਹੀਦਾ ਵੀ ਸੱਤਰ ਅੱਸੀ ਪਰਸੈਂਟ ਛੱਤ ਡਿੱਗੀ ਹੋਊਗੀ ਤੇ ਉਹ ਮੁਆਵਜ਼ੇ ਦੇ ਵਿੱਚ ਆਉਣੀ ਆ। ਸਰਕਾਰੀ ਜਿਹੜੇ ਨੋਰਮਸ ਬੜੇ ਨੇ, ਸਰਕਾਰੀ ਇਹੋ ਜਿਹੇ ਕੰਮ ਬੜੇ ਨੇ, ਜਿਹੜੀਆਂ ਫਾਰਮੈਲਿਟੀ ਬੜੀਆਂ ਨੇ। ਮੈਂ ਪਹਿਲਾਂ ਹੀ ਇੱਕ ਗੱਲ ਕਹੀ ਸੀ ਕਿ ਜਦੋਂ ਵੀ ਜਿਹੜੇ ਸਰਕਾਰੀ ਪੈਸੇ ਆਉਣੇ ਉਹਦੇ ਵਿੱਚ ਬੜਾ ਲੰਮਾ ਸਮਾਂ ਲੱਗਣਾ ਵਾ, ਲੋਕਾਂ ਦੀਆਂ ਬਹੁਤ ਫਾਰਮੈਲਿਟੀਆਂ ਪੂਰੀਆਂ ਕਰਨੀਆਂ ਪੈਣੀਆਂ ਵਾ। ਅਸੀਂ ਕੋਸ਼ਿਸ਼ ਕੀਤੀ ਆ ਵੀ ਜਿੱਥੇ ਜਿੱਥੇ ਕਿਸੇ ਨੂੰ ਲੋੜ ਹੈ ਉਹਦਾ ਮੌਕੇ ਦੇ ਉੱਤੇ ਹੱਲ ਕੀਤਾ ਜਾਵੇ। ਜਿਹੜੀ ਤੇਰੀ ਕਿੱਲਾ ਇੱਕ ਦੇ ਵਿਚਾਰੇ ਦੀ ਕਿੱਲਾ ਕਿੰਨੀ ਪੈਲੀ ਹੈ ਤੇਰੀ? ਕਿੱਲਾ ਇੱਕ ਪੈਲੀ ਆ। ਜੇ ਅਸੀਂ ਬਿਜਾਈ ਦੀ ਮੁਹਿੰਮ ਚਲਾਈ ਆ ਤੇ ਉਹ ਵੀ ਅਸੀਂ ਉਹਦੇ ਵਿੱਚ ਲੈ ਕੇ ਉਹਨੂੰ ਬਿਜਾਉਣ ਦਾ ਵੀ ਜਿਹੜਾ ਸਮਾਨ ਇਹਨੂੰ ਚਾਹੀਦਾ, ਖਾਦ ਹੈ, ਬੀਜ ਹੈ ਜਾਂ ਡੀਜ਼ਲ ਹੈ, ਉਹ ਵੀ ਜਿਹੜਾ ਉਹ ਦੇਣ ਦੀ ਕੋਸ਼ਿਸ਼ ਕੀਤੀ ਜਾਊ। ਤੇ ਭੈਣ ਮੇਰੀ, ਮੈਂ ਮਾਫੀ ਮੰਗਦਾ, ਮੈਂ ਵੈਸੇ ਮੇਰਾ ਮੇਰੇ ਸਾਹ ਸੱਤ ਨਹੀਂ ਹੈਗੇ ਜਾਣਦੇ, ਮੈਨੂੰ ਕੱਲ੍ਹ ਦਾ ਹੀ ਬੁਖਾਰ ਹੋ ਗਿਆ, ਪਰ ਫਿਰ ਵੀ ਮੈਂ ਤੇਰਾ ਘਰ ਵੇਖ ਕੇ ਜਾਂਦਾ ਵਾਂ। ਜੇ ਸਾਡੇ ਕੋਲ ਕੋਸ਼ਿਸ਼ ਹੋਈ ਇੱਕ ਅੱਧੇ ਦਿਨ 'ਚ ਅਸੀਂ ਤੈਨੂੰ ਵੀ ਦੱਸਾਂਗੇ। ਸੋ ਜਿੱਥੇ ਕਿਤੇ ਵੀ ਸਾਡੇ ਕੋਲੋਂ ਸਰਦਾ ਵਾ, ਟਾਈਮ ਕੱਢ ਕੇ ਅਸੀਂ ਆਉਂਦੇ ਵੀ ਆ, ਸਾਰਾ ਕੁਝ ਮਤਲਬ ਵੀ ਸਾਡੇ ਟਾਈਮ ਦੇ ਨਾਲ ਕਿਸੇ ਦੀ ਛੱਤ ਪੈ ਜੇ, ਕਿਸੇ ਦਾ ਰੋਟੀ ਪਾਣੀ ਚੱਲ ਜੇ, ਕਿਸੇ ਦੀ ਪੈਲੀ ਬੀਜੀ ਜਾਵੇ, ਤੇ ਸਾਨੂੰ ਮੇਰਾ ਖਿਆਲ ਆ ਵੀ ਰੱਬ ਨੇ ਬੜੇ ਭਾਗਾਂ ਵਾਲੇ ਬਣਾ ਕੇ ਭੇਜਿਆ ਵਾ। ਸੋ ਇੰਨੀ ਕੁ ਸੇਵਾ ਜਿਹੜੀ ਉਹ ਕਬੂਲ ਕਰਿਓ। ਤੁਹਾਡਾ ਲੈ ਇਹਨੇ ਦੋ ਲੱਖ ਰੁਪਈਆ ਆ, ਤੁਸੀਂ ਆਪਦੇ ਹੱਥੀਂ ਦੇ ਦਿਓ ਜੀ। ਆਹ ਠੇਕੇਦਾਰ ਸਾਹਿਬ ਨੇ ਕੱਲ ਜਾਂ ਪਰਸੋਂ ਤੁਹਾਡਾ ਕੰਮ ਜਿਹੜਾ ਉਹ ਸ਼ੁਰੂ ਕਰ ਦੇਣਗੇ। ਤੁਸੀਂ ਹੁਣ ਬੇਨਤੀ ਕਰ ਲਓ ਵੀ ਸਾਡੀ ਛੱਤ ਲੈਂਟਰ ਪਾ ਦਿਓ ਜੀ ਸਾਡਾ।
ਹਾਂ ਵੀਰ ਜੀ, ਤੁਸੀਂ ਸਾਡਾ ਲੈਂਟਰ ਪਾ ਦਿਓ।
ਤੁਹਾਡਾ ਬਹੁਤ ਬਹੁਤ ਧੰਨਵਾਦ ਹੋਊਗਾ ਸਾਡਾ।
ਮਾਤਾ ਕੋ ਘਟ ਵੀ ਗਿਆ, ਉਹਨਾਂ ਕੋਲੋਂ ਪਾ ਦੇਣਾ ਵਾ।
ਜੋ ਮਰਜ਼ੀ ਤੁਸੀਂ ਆਪੇ ਕੋਲੋਂ ਵਾਧਾ ਹੋਵੇ ਘਾਟਾ ਹੋਵੇ ਉਹ ਤੁਸੀਂ ਕਰੋ। ਹਾਂਜੀ, ਕਿਉਂਕਿ ਅਸੀਂ ਕੋਲੋਂ ਨਹੀਂ ਪਾ ਸਕਦੇ।
ਹੁਣ ਖੁਸ਼ ਜੇ?
ਖੁਸ਼ ਹਾਂ ਮਾਜੀ, ਬੜੇ ਖੁਸ਼ ਹਾਂ ਵੀਰ ਜੀ ਮੈਂ।
ਕਿੰਨੇ ਕੁ ਰੋਣ ਵੜ ਜਾਏਗੀ ਹੁਣ?
ਹਾਂਜੀ, ਹਟ ਜੂੰਗੀ।
ਮੁੰਡੇ ਦੇ ਵਿਆਹ ਸੱਦੇਗੀ ਮੈਨੂੰ?
ਸੱਦਾਂਗੀ ਵੀਰ ਜੀ ਤੁਹਾਨੂੰ, ਜੇ ਤੁਸੀਂ ਐਡਾ ਵੱਡਾ ਮੇਰਾ ਅਹੁਦਾ ਨਿਭਾਇਆ ਤੇ ਮੈਂ ਕਿਉਂ ਨਹੀਂ ਤੁਹਾਨੂੰ ਸੱਦੂੰਗੀ।
ਸੱਦੇਗੀ? ਤੂੰ ਕੰਮ ਕਰੇਗਾ ਭਾਊ?
ਹਾਂਜੀ ਸੱਦਾਂਗੀ, ਕਰੂਗਾ। ਹਾਂਜੀ।
ਕਰਾ ਦੋ ਸ਼ੁਰੂ ਭਾਜੀ ਜਦੋਂ ਇਹ ਕਹਿੰਦੇ ਨੇ। ਜਿਹੜਾ ਪਿਛਲੇ ਪਾਸੇ ਘਰ ਵੇਖਣ ਆਏ, ਉਸ ਤੋਂ ਬਾਅਦ ਲੋੜਾਂ ਤੇ ਅੱਗੋਂ ਦੀ ਅੱਗੋਂ ਇਦਾਂ ਹੀ ਚੱਲਣ ਡਈਆਂ ਨਾ ਵੀ ਜਿਹੜੇ ਇਲਾਕੇ 'ਚ ਵੀ ਤੁਸੀਂ ਜਿੱਥੇ ਜਿੱਥੇ ਪਾਣੀ ਨੇ ਮਾਰ ਮਾਰੀ ਆ, ਤੁਸੀਂ ਪੈਰ ਪਾਓ ਸਹੀ, ਉੱਥੇ ਹੀ ਇਹੋ ਹਾਲਾਤ ਬਣੇ ਆ ਘਰ ਘਰ ਦੇ। ਕਿਸੇ ਦੀ ਪੈਲੀ ਹੈ ਨਹੀਂ, ਕਿਸੇ ਦਾ ਘਰ ਹੈ ਨਹੀਂ, ਕਿਸੇ ਦਾ ਡੰਗਰ ਨਹੀਂ ਲੱਭਦਾ। ਔਰ ਇਦਾਂ ਹੀ ਮੈਂ ਫਿਰ ਕਹਿੰਦਾ ਕਿ ਅਸੀਂ ਇੱਕ ਜਰੀਆ ਵਾਂ, ਰਾਬਤਾ ਕਰਾਉਣ ਦੀ ਕੋਸ਼ਿਸ਼ ਕਰੀਦੀ ਆ। ਔਰ ਪਰਮਾਤਮਾ ਸੁੱਖ ਰੱਖੇ ਵੀ ਕੱਲ ਤੱਕ ਤੇਰੇ ਕੋਲੋਂ ਵੀ ਕੋਈ ਚੰਗਾ ਸੁਨੇਹਾ ਲੈ ਕੇ ਆਵਾਂਗੇ, ਕੋਈ ਚੰਗਾ ਬੰਦਾ ਜਿਹੜਾ ਲੈ ਕੇ ਆਵਾਂਗੇ, ਜਿਹੜਾ ਕੱਲ ਤੇਰੇ ਘਰ ਦੀ ਵੀ ਜ਼ਿੰਮੇਵਾਰੀ ਲੈ ਲੇ, ਤੇਰੇ ਸਿਰ ਤੋਂ ਜਿਹੜੀ ਟੈਨਸ਼ਨ ਮੁੱਕੇ। ਬੇਟਾ ਇਹਦਾ ਪਲੱਸ ਟੂ ਚ ਆ, ਇੱਕ ਛੋਟਾ। ਤੂੰ ਕਿਹੜੀ ਕਲਾਸ ਚ ਆ? ਤੰਗ ਕਰਦਾ ਨਾ ਮਾਂ ਆਪਣੀ ਨੂੰ? ਹੱਸੀ ਜਾਨਾ।
ਉਹਨੂੰ ਹੱਸ ਕੇ ਵਿਖਾਉਣਾ ਸੀ।
ਘਰ ਵਾਲਾ ਇਹਦਾ ਛੇ ਸੱਤ ਹਜ਼ਾਰ ਰੁਪਈਏ ਮਹੀਨੇ ਤੇ ਲੱਗਾ। ਚਲੋ ਸਾਥੋਂ ਜਿੰਨੀ ਸੇਵਾ ਹੋਈ ਅਸੀਂ ਕਰਨ ਦੀ ਕੋਸ਼ਿਸ਼ ਕਰਾਂਗੇ ਔਰ ਕੱਲ ਕੋਈ ਚੰਗਾ ਸੁਨੇਹਾ ਇਸ ਭੈਣ ਵਾਸਤੇ ਵੀ ਲੈ ਕੇ ਆਵਾਂਗੇ। ਤੇਰੇ ਮਿਸਤਰੀ ਲੱਗਣੇ ਦੋ ਤਿੰਨ ਮਹੀਨੇ ਦਾ ਰਾਸ਼ਨ, ਡੰਗਰਾਂ ਲਈ ਚਾਰਾ ਹੈਗਾ, ਫੀਡ ਕੁਛ
ਥੋੜਾ ਬਹੁਤਾ। ਉਹ ਦੋ ਗੱਟੇ ਮਿਲੇ ਸੀ ਉਦੋਂ ਉੱਥੋਂ ਸੜਕ ਤੋਂ ਹੀ, ਉਹ ਹੀ ਆ।
ਕਾਹਦੇ ਚਾਰ ਦੇ?
ਹਾਂਜੀ।
ਹੋਰ ਕੋਈ ਫੀਡ ਚੌਕਰ?
ਕੁਛ ਨਹੀਂ ਹੈਗਾ ਫੀਡ ਉਹ ਇਕੱਲੀ।
ਕੱਲ ਤੇਰੇ ਲਈ ਚਾਰਾ ਵੀ ਲੈ ਆਵਾਂਗੇ, ਚਾ ਚਾਰ ਤੇ ਨਹੀਂ ਮਤਲਬ ਫੀਡ ਚੌਕਰ ਜੋ ਹੈਗਾ, ਤੇ ਰਾਸ਼ਨ ਵੀ ਤੇਰੇ ਲਈ ਦੋ ਤਿੰਨ ਮਹੀਨੇ ਦਾ ਲੈ ਆਵਾਂਗੇ।
ਬੋਲੇ ਸੋਨਿਆ, ਸਤਿ ਸ੍ਰੀ ਅਕਾਲ ਵੀਰ ਜੀ, ਬਹੁਤ ਬਹੁਤ ਤੁਹਾਡਾ ਧੰਨਵਾਦ ਹੈ ਕਿ ਜਿੰਨੀ ਸਾਡੀ ਫਰਮਾਇਸ਼ ਸੁਣੀ ਤੁਹਾਨੂੰ ਮਹਾਰਾਜ, ਕਿਉਂਕਿ ਪੈਸੇ ਲੈ ਕੇ ਅਸੀਂ ਕਰਨੇ ਵੀ ਕੀ ਆ।
ਸਤਿ ਸ੍ਰੀ ਅਕਾਲ। ਕੋਈ ਗੱਲ ਨਹੀਂ ਬੀਬੀ ਜੀ, ਠੀਕ ਹੈ ਜੀ,
ਹਾਂਜੀ, ਸਾਨੂੰ ਛੱਤ ਪੈ ਜੇ, ਹੋਰ ਇਹ ਤੋਂ ਵੱਧ ਕੀ ਹੋ ਸਕਦਾ।
ਪੈ ਜੂਗੀ ਜੀ। ਹੁਣ ਹੁਣ ਤੇ ਨਹੀਂ ਲੜਾਂਗੇ ਇਹਦੇ ਨਾਲ।
ਨਹੀਂ ਨਹੀਂ, ਹੁਣ ਨਹੀਂ ਇਹਨੇ ਲੜਨਾ, ਹੁਣ ਖੁਸ਼ ਹੋ ਗਈ ਆ ਵੀ ਮੇਰੇ ਘਰੇ ਆ ਗਈ।
ਬੀਜ ਦਾਂਗੇ ਜੀ, ਬੀਜ ਦਾਂਗੇ ਹੈ, ਉਹਦੀ ਵੀ ਬੀਜ ਦਾਂਗੇ ਜੀ।
ਉਹਦੀ ਕਿੱਲਾ ਹੀ ਚਲੋ।